ਕਨਸੈਪਟ ਕਿੱਦਾਂ ਦਾ, ਮਤਲਬ ਇਹਦੀ ਲੋੜ ਕੀ ਪੈ ਗਈ ਕਿ ਪਹਿਲਾਂ ਸਿੱਖ ਇਤਿਹਾਸ ਕਿਸੇ ਫਿਲਮ ਦੇ ਰੂਪ ਦੇ ਵਿੱਚ ਜਾਂ ਇੱਦਾਂ ਨਹੀਂ ਅਵੇਲੇਬਲ ਜਾਂ ਲੋਕਾਂ ਨੂੰ ਨਹੀਂ ਇਸ ਗੱਲ ਦਾ ਪਤਾ ਜਿਹੜੀ ਤੁਹਾਨੂੰ ਲੋੜ ਪਈ?
ਜਿਵੇਂ ਜੀਸਸ ਕ੍ਰਾਈਸਟ ਦੀ ਸ਼ਹਾਦਤ ਨੂੰ ਪੂਰਾ ਵਰਲਡ ਜਾਣਦਾ ਹੈ, ਲੇਕਿਨ ਸਿੱਖੀਜ਼ਮ ਦੇ ਵਿੱਚ ਹਜ਼ਾਰਾਂ ਸ਼ਹਾਦਤਾਂ ਨੇ, ਪੂਰਾ ਵਰਲਡ ਸ਼ਾਇਦ ਨਹੀਂ ਜਾਣਦਾ। ਸਾਡੇ ਸਿੱਖਾਂ ਜਾਂ ਥੋੜ੍ਹੇ ਹੋਰ ਕਮਿਊਨਿਟੀ ਲੈ ਕੇ ਬਾਹਰ ਕੋਈ ਨਹੀਂ ਜਾਣਦਾ। ਸੋ ਇਹ ਮਕਸਦ ਇਹਦਾ, ਤਾਂ ਹੀ ਇਹਨੂੰ ਅਸੀਂ ਅੰਗਰੇਜ਼ੀ ਭਾਸ਼ਾ 'ਚ ਵੀ ਡੱਬ ਕੀਤਾ, ਪੰਜਾਬੀ 'ਚ ਵੀ ਇੰਗਲਿਸ਼ ਸਬ ਟਾਈਟਲਸ ਨੇ। ਔਰ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਸਿੱਖ ਇਤਿਹਾਸ ਸ਼ੁਰੂ ਕਿੱਦਾਂ ਹੋਇਆ ਸੀ, ਦਸ ਗੁਰੂ ਸਾਹਿਬਾਨ ਦੀ ਇੰਟਰੋਡਕਸ਼ਨ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਲੈ ਕੇ ਸਤਾਰਾਂ ਸੌ ਚਾਲੀ ਤੱਕ ਫਿਲਮ ਜਾਂਦੀ ਹੈ ਜੀ। ਗਿਆਰਾਂ ਮੁਲਕਾਂ ਦੇ ਵਿੱਚ ਇਹ ਫਿਲਮ ਦਿਖਾਈ ਜਾ ਚੁੱਕੀ ਹੈ, ਗੁਰਦੁਆਰਾ ਸਾਹਿਬ ਦੇ ਅੰਦਰ ਔਰ ਕਮਿਊਨਿਟੀ ਸੈਂਟਰਸ ਦੇ ਅੰਦਰ।
ਅੱਛਾ ਜੀ।
ਪੰਜ ਸੌ ਨੂੰ ਆਪਾਂ ਚਾਲੀ ਨਾਲ ਮਲਟੀਪਲਾਈ ਕਰਦੇ ਵੀਹ ਹਜ਼ਾਰ ਬੰਦਾ ਹੋ ਜਾਂਦਾ। ਵੀਹ ਹਜ਼ਾਰ ਪਲੱਸ ਲੋਕਾਂ ਨੇ ਫਿਲਮ ਦੇਖੀ ਹੈ। ਔਰ ਮੈਂ ਨਹੀਂ ਮਨ ਸਮਝਦਾ ਕਿ ਕਿਸੇ ਵੀ ਪੰਜਾਬੀ ਫਿਲਮ ਜਾਂ ਵੀਹ ਹਜ਼ਾਰ ਬੰਦਾ ਇੱਕ ਸਾਲ 'ਚ ਵੀ ਥੀਏਟਰ 'ਚ ਜਾ ਕੇ ਦੇਖਦਾ ਹੋਏਗਾ। That's my perception.
Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਪ੍ਰੋਗਰਾਮ ਦੇ ਵਿੱਚ ਅਸੀਂ ਖਬਰਸਾਰ ਨਹੀਂ, ਇੱਕ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਨੀ ਹੈ, ਤੁਹਾਡੀ ਗੱਲਬਾਤ ਕਰਾਉਣੀ ਹੈ। ਜਗਮੀਤ ਸਿੰਘ ਸਮੁੰਦਰੀ, ਉਹਨਾਂ ਦੇ ਨਾਲ ਆਪਾਂ ਗੱਲ ਕਰਨੀ ਆ ਤੇ ਇੱਕ ਫਿਲਮ ਜਿਹੜੀ ਸਿੱਖ ਇਤਿਹਾਸ ਨੂੰ ਦਰਸਾਉਂਦੀ ਆ, ਉਹ ਆਨਲਾਈਨ ਕਿਤੇ ਨਹੀਂ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਉਹ ਫਿਲਮ ਲੈ ਕੇ ਆਏ ਨੇ, ਅਮਰੀਕਾ ਦੇ ਵਿੱਚ, ਬਾਕੀ ਦੇਸ਼ਾਂ ਦੇ ਵਿੱਚ। ਇਹ ਤੋਂ ਪਹਿਲਾਂ ਕਿ ਆਪਾਂ ਸਰਦਾਰ ਜਗਮੀਤ ਸਿੰਘ ਸਮੁੰਦਰੀ ਹੋਣਾਂ ਨਾਲ ਗੱਲਬਾਤ ਕਰੀਏ, ਫਿਲਮ ਦਾ ਟ੍ਰੇਲਰ ਦੇਖਦੇ ਹਾਂ। ਤੁਸੀਂ ਟ੍ਰੇਲਰ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਫਿਲਮ ਦੀ ਕੀ ਕੁਆਲਿਟੀ ਹੈ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਆਓ ਦੇਖਦੇ ਹਾਂ ਫਿਲਮ ਦਾ ਟ੍ਰੇਲਰ।
ਫਿਲਮ ਦਾ ਟ੍ਰੇਲਰ ਤੁਸੀਂ ਦੇਖਿਆ। ਅ, ਜਗਮੀਤ ਸਿੰਘ ਸਮੁੰਦਰੀ ਹੋਣੀ ਸਾਡੇ ਨਾਲ ਨੇ। ਸਮੁੰਦਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, channel Punjabi ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਮੁੰਦਰੀ ਸਾਹਿਬ, ਦੱਸਿਓ ਇਸ ਫਿਲਮ ਬਾਰੇ, ਇਹ ਸਿਨੇਮਿਆਂ 'ਚ ਲੱਗੀ, YouTube ਤੇ ਨਹੀਂ ਆਈ, ਇਹ ਕਿੱਦਾਂ ਬਣਾਈ ਤੇ ਇਹਨੂੰ ਕਿੱਦਾਂ ਦਿਖਾ ਰਹੇ ਹੋ ਤੁਸੀਂ ਦਰਸ਼ਕਾਂ ਨੂੰ ਜੀ?
ਦੇਖੋ ਜੀ, ਇਹ ਫਿਲਮ ਬੇਸਿਕਲੀ ਸਿੱਖ ਇਤਿਹਾਸ ਤੇ ਬਣੀ ਵਰਲਡ ਦੀ ਪਹਿਲੀ ਸਾਊਂਡ, ਲਾਈਟ ਤੇ ਪਿਕਚਰਸ ਦੇ ਕਨਸੈਪਟ ਦੀ ਡਾਕੂਮੈਂਟਰੀ ਫਿਲਮ ਹੈ, ਠੀਕ ਹੈ ਜੀ। ਔਰ ਇਹਦਾ ਬਣਾਉਣ ਦਾ ਤਰੀਕਾ ਫੀਚਰ ਫਿਲਮ ਵਾਲਾ ਸਟਾਈਲ ਦਾ, ਮਤਲਬ ਇਹਦੀ ਜੀ ਪੇਸ ਹੈ ਉਹਨੂੰ ਉਸ ਤਰੀਕੇ ਨਾਲ ਰੱਖਿਆ ਗਿਆ। ਔਰ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਸਿੱਖ ਇਤਿਹਾਸ ਸ਼ੁਰੂ ਕਿੱਦਾਂ ਹੋਇਆ ਸੀ, ਦਸ ਗੁਰੂ ਸਾਹਿਬਾਨ ਦੀ ਇੰਟਰੋਡਕਸ਼ਨ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਲੈ ਕੇ ਸਤਾਰਾਂ ਸੌ ਚਾਲੀ ਤੱਕ ਫਿਲਮ ਜਾਂਦੀ ਹੈ ਜੀ। ਔਰ ਇਸ ਫਿਲਮ ਵਿੱਚ ਰਹਿਤ ਮਰਿਆਦਾ ਦਾ ਪੂਰਾ ਖਿਆਲ ਰੱਖਿਆ ਗਿਆ ਹੈ। ਔਰ ਇਹ ਫਿਲਮ ਨੂੰ ਸਾਢੇ ਕੁ ਤਿੰਨ ਸਾਲ ਦਾ ਸਮਾਂ ਲੱਗਾ ਬਣਾਉਣ ਦੇ ਵਿੱਚ, ਪੂਰਾ ਡਾਟਾ ਇਕੱਠਾ ਕਰਨ 'ਚ, ਸਕ੍ਰਿਪਟਿੰਗ, ਐਗਜ਼ੀਕਿਊਸ਼ਨ ਦੇ ਵਿੱਚ। ਸੋ ਇਹ ਜਾਂ ਇਹਦਾ ਦਿਖਾਉਣ ਦਾ ਫਾਰਮੈਟ ਇਹੀ ਹੈ ਜੀ। ਹੁਣ ਮੈਂ ਇਹ ਗਿਆਰਾਂ ਮੁਲਕਾਂ ਦੇ ਵਿੱਚ ਇਹ ਫਿਲਮ ਦਿਖਾਈ ਜਾ ਚੁੱਕੀ ਹੈ, ਗੁਰਦੁਆਰਾ ਸਾਹਿਬ ਦੇ ਅੰਦਰ ਔਰ ਕਮਿਊਨਿਟੀ ਸੈਂਟਰਸ ਦੇ ਅੰਦਰ।
ਅੱਛਾ ਜੀ, ਤੁਸੀਂ ਆਪ ਜਾਂਦੇ ਹੋ ਜੀ?
ਹਾਂਜੀ, ਮੈਂ ਆਪ ਜਾਂਦਾ ਜੀ ਬਿਲਕੁਲ। ਤੇ ਹੁਣ ਕੱਲ੍ਹ ਹੀ ਮੈਂ ਪਰਸੋਂ ਅਮਰੀਕਾ ਤੋਂ ਆਇਆ ਸ਼ੋਜ਼ ਲਗਾ ਕੇ ਆਪਣੇ। ਔਰ ਜਿਹੜੀ ਫਿਲਮ ਹੁਣ ਤੱਕ ਅਸੀਂ Denmark, Italy, Germany, Sweden, Norway, Ghana, West Africa, Nigeria, Australia, Hong Kong, Thailand, America, ਗਿਆਰਾਂ ਤੇ ਬਾਰ੍ਹਵਾਂ ਮੁਲਕ ਹੈ ਜੀ ਜਿੱਥੇ ਆਪਾਂ ਇਹ ਡਾਕੂਮੈਂਟਰੀ ਫਿਲਮ ਲੈ ਕੇ ਆਏ ਹਾਂ। ਔਰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਇਹਨੂੰ, ਇਸ ਫਿਲਮ ਨੂੰ, ਜਿੱਥੇ ਵੀ ਮੈਂ ਲੈ ਕੇ ਗਿਆ, ਵਰਡ ਆਫ ਮਾਊਥ ਦੇ ਥਰੂ।
ਅਮਰੀਕਾ 'ਚ ਕਿੱਥੇ ਦਿਖਾਈ ਜੀ?
ਅਮਰੀਕਾ ਦੇ ਵਿੱਚ ਅਸੀਂ ਈਸਟ ਕੋਸਟ ਦੇ ਵਿੱਚ New York, new jersey, Pennsylvania ਦੇ ਵਿੱਚ ਮੈਕੈਨਿਕਸਬਰਗ, ਕਲੀਵਲੈਂਡ, Niagara Falls, Chicago, Michigan ਦੇ ਚਾਰ ਸਿਟੀ ਲੈਂਸਿੰਗ, ਮਸਕੀਗਨ, ਕੈਲਾਮਾਜ਼ੂ ਤੇ battle creek. Then we went to Kansas City, Chicago, Missouri, Alabama, Huntsville, Birmingham and California ਵਿੱਚ ਸੈਕਰਾਮੈਂਟੋ ਵਿੱਚ ਬ੍ਰੈਡਸ਼ਾ, ਸੈਨ ਹੋਜ਼ੇ ਗੁਰਦੁਆਰਾ ਸਾਹਿਬ, then Livermore and then Tracy, Roseville, El Sobrante. ਮੈਂ ਕੁਛ ਭੁੱਲ ਵੀ ਰਿਹਾ ਹਾਂ ਸ਼ਾਇਦ।
ਵਾਹ ਵਾਹ ਵਾਹ। ਇਹ ਸਮੁੰਦਰੀ ਸਾਹਿਬ, ਕਨਸੈਪਟ ਕਿੱਦਾਂ ਦਾ, ਮਤਲਬ ਇਹਦੀ ਲੋੜ ਕੀ ਪੈ ਗਈ? ਕਿ ਪਹਿਲਾਂ ਸਿੱਖ ਇਤਿਹਾਸ ਕਿਸੇ ਫਿਲਮ ਦੇ ਰੂਪ ਦੇ ਵਿੱਚ ਜਾਂ ਇੱਦਾਂ ਨਹੀਂ ਅਵੇਲੇਬਲ, ਜਾਂ ਲੋਕਾਂ ਨੂੰ ਨਹੀਂ ਇਸ ਗੱਲ ਦਾ ਪਤਾ, ਜਿਹੜੀ ਤੁਹਾਨੂੰ ਲੋੜ ਪਈ?
ਨਹੀਂ, ਦੇਖੋ, ਇਹ basically as a film maker ਮੈਂ ਇੱਕ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਸਮਝਦਾ ਕਿ ਸਿੱਖ ਇਤਿਹਾਸ ਦੀਆਂ ਜਿਹੜੀਆਂ ਇੰਨੀਆਂ ਵੱਡੀਆਂ ਸ਼ਹਾਦਤਾਂ ਹੋਈਆਂ ਨੇ, ਉਹ ਇੱਕ ਚੰਗੀ ਕੁਆਲਿਟੀ ਦੇ ਫਿਲਮ ਫਾਰਮੈਟ ਦੇ ਵਿੱਚ ਆਉਣ, ਠੀਕ ਹੈ।
ਹੂੰ।
ਜਿਵੇਂ ਚਾਰ ਸਾਹਿਬਜ਼ਾਦੇ ਪਿਕਚਰ ਆਈ ਸੀ, ਬਹੁਤ ਬੱਚਿਆਂ ਨੇ ਪਸੰਦ ਕੀਤੀ, ਲੋਕਾਂ ਨੇ ਬਹੁਤ ਪਸੰਦ ਕੀਤੀ, ਕੁਆਲਿਟੀ ਉਹਦੀ ਬਹੁਤ ਵਧੀਆ ਸੀਗੀ। ਸੋ ਉਸੇ ਤਰੀਕੇ ਨਾਲ, ਕਿਉਂਕਿ ਕਈ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਅਸੀਂ ਕਿਰਦਾਰ ਗੁਰੂਆਂ ਸਾਹਿਬਾਨ ਦੇ ਨਹੀਂ ਦਿਖਾ ਸਕਦੇ, ਉਸ ਚੀਜ਼ ਨੂੰ ਐਕਸੈਪਟ ਕਰਕੇ, ਰਹਿਤ ਮਰਿਆਦਾ ਨੂੰ, ਸਿੱਖ ਕੋਡ ਆਫ ਕੰਡਕਟ ਨੂੰ ਧਿਆਨ 'ਚ ਰੱਖ ਕੇ ਫਿਰ ਵੀ ਤੁਸੀਂ ਫਿਲਮ ਕਹਿਣੀ, ਫਿਰ ਸਾਊਂਡ, ਲਾਈਟ ਤੇ ਪਿਕਚਰਸ ਰਹਿ ਜਾਂਦੀਆਂ ਨੇ ਆਪਣੇ ਕੋਲ। ਸਾਊਂਡ, ਲਾਈਟ, ਪਿਕਚਰਸ ਤੋਂ ਮੇਰਾ ਭਾਵ ਇਹ ਹੈ, ਮੈਂ ਇੱਕ ਸ਼ੋਅ ਦੇਖਿਆ ਸੀ ਆਪਣੇ ਦਿੱਲੀ ਵਿੱਚ, ਉਹ ਆਪਣੇ ਉੱਥੇ ਲਾਲ ਕਿਲ੍ਹੇ ਵਿੱਚ ਇੱਕ sound and light the show ਹੁੰਦਾ।
ਅੱਛਾ ਜੀ। ਅੱਛਾ ਜੀ।
ਠੀਕ ਹੈ। ਮੈਂ ਦੇਖਿਆ ਤੇ ਉਹਦੇ ਵਿੱਚ ਨਾ ਜਦੋਂ ਮੈਂ ਸ਼ੋਅ ਦੇਖਿਆ ਤਾਂ ਮੈਂ ਕਿਹਾ ਇਸ ਇਹ ਨਾਂਦੇੜ 'ਚ ਵੀ ਹੁੰਦਾ ਜੀ ਇੱਕ, ਮੈਂ ਕਿਹਾ ਇਸ ਨੂੰ ਫਿਲਮ ਦੇ ਫਾਰਮੈਟ 'ਚ ਕਿਉਂ ਨਹੀਂ ਲੈ ਕੇ ਆਇਆ ਸਕਦਾ? ਉੱਥੋਂ ਅਸੀਂ ਥਾਟ ਪ੍ਰੋਸੈਸ ਸ਼ੁਰੂ ਕੀਤਾ ਔਰ ਉਦੋਂ ਮੈਂ ਜਿਹੜਾ ਸ਼ੋਅ ਦੇਖਿਆ ਸੀ, ਮੈਨੂੰ ਯਾਦ ਹੈ ਗੱਲ ਨੂੰ ਵੀ ਅੱਠ ਦਸ ਸਾਲ ਹੋ ਗਏ, ਉਹਦੇ ਵਿੱਚ ਨਾ ਜਿਹੜੀ ਸਿੱਖ ਇਤਿਹਾਸ ਦਾ ਜ਼ਿਕਰ, ਜੋ ਮੁਗਲਾਂ ਦਾ ਜ਼ਿਕਰ ਹੋਇਆ ਨਾ, ਗੁਰੂ ਗੋਬਿੰਦ ਸਿੰਘ ਜੀ ਦਾ ਤੇ ਸਿੱਖ ਇਤਿਹਾਸ ਦਾ ਜ਼ਿਕਰ ਬੜਾ ਘੱਟ ਸੀ, ਐਵੇਂ ਇੱਕ ਲਾਈਨ 'ਚ ਪਾਸਿੰਗ ਮੈਸੇਜ ਸੀਗਾ। ਸੋ ਮੈਨੂੰ ਇਹ ਲੱਗਾ ਕਿ ਇਸ ਚੀਜ਼ ਨੂੰ ਬਰੋਡਰ ਵੇ ਨਾਲ ਆਪਾਂ ਨੂੰ ਪ੍ਰੈਜ਼ੈਂਟ ਕਰਨਾ ਚਾਹੀਦਾ ਵੀ ਉਹਨਾਂ ਦੀ ਯੋਗਦਾਨ ਕੀ ਹੈ, ਕਿੱਦਾਂ ਸ਼ਹਾਦਤਾਂ ਹੋਈਆਂ, ਕਿਸ ਤਰ੍ਹਾਂ ਹੋਈਆਂ। ਸੋ ਉਸ ਤਰੀਕੇ ਨਾਲ ਇੱਕ ਇੱਕ ਸਕਰੀਨ ਪਲੇ ਟਰੈਵਲ ਸਟੋਰੀ ਹੈ ਜਿਹੜੀ ਆਪਣਾ ਓਰੀਜਨਲ ਜੋ ਵੀ ਆਪਾਂ ਰਿਸਰਚ ਕਰਕੇ ਉਹਨੂੰ ਕੀਤਾ ਹੈ। ਸਕਰੀਨ ਪਲੇ ਸਕਰੀਨ ਤੇ ਕਿੱਦਾਂ ਦਿਖਾਉਣਾ ਮੈਂ ਲਿਖਿਆ ਇਸ ਚੀਜ਼ ਦਾ, ਠੀਕ ਹੈ, ਵਿਦਆਊਟ ਡਿਸਟੋਰਟਿੰਗ ਦਾ ਫੈਕਟਸ, ਕੋਈ ਫੈਕਟਸ ਆਪਾਂ ਡਿਸਟੋਰਟ ਨਹੀਂ ਕੀਤੇ। ਸੋ ਇਸ ਕਰਕੇ ਉਹ ਫਿਲਮ ਮੈਨੂੰ ਲੱਗਦਾ ਕਿ ਕੁਆਲਿਟੀ ਫਿਲਮ ਮੇਕਿੰਗ ਹੋਣੀ ਬੜੀ ਜ਼ਰੂਰੀ ਹੈ। ਮੈਂ ਛੋਟੀ ਜਿਹੀ ਗੱਲ ਇਹ 'ਚ ਐਡ ਕਰਨਾ ਚਾਹੁੰਦਾ, ਜਿਵੇਂ ਜੀਸਸ ਕ੍ਰਾਈਸਟ ਦੀ ਸ਼ਹਾਦਤ ਨੂੰ ਪੂਰਾ ਵਰਲਡ ਜਾਣਦਾ ਹੈ, ਲੇਕਿਨ ਸਿੱਖੀਜ਼ਮ ਦੇ ਵਿੱਚ ਹਜ਼ਾਰਾਂ ਸ਼ਹਾਦਤਾਂ ਨੇ, ਪੂਰਾ ਵਰਲਡ ਸ਼ਾਇਦ ਨਹੀਂ ਜਾਣਦਾ। ਸਾਡੇ ਸਿੱਖਾਂ ਜਾਂ ਥੋੜ੍ਹੇ ਹੋਰ ਕਮਿਊਨਿਟੀ ਲੈ ਕੇ ਬਾਹਰ ਕੋਈ ਨਹੀਂ ਜਾਣਦਾ। ਸੋ ਇਹ ਮਕਸਦ ਇਹਦਾ, ਤਾਂ ਹੀ ਇਹਨੂੰ ਅਸੀਂ ਅੰਗਰੇਜ਼ੀ ਭਾਸ਼ਾ 'ਚ ਵੀ ਡੱਬ ਕੀਤਾ, ਪੰਜਾਬੀ 'ਚ ਵੀ ਇੰਗਲਿਸ਼ ਸਬ ਟਾਈਟਲਸ ਨੇ। ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਵੀ ਘਾਨਾ ਜਦੋਂ ਮੈਂ ਵੈਸਟ ਅਫਰੀਕਾ ਗਿਆ, ਉੱਥੇ ਇੱਕ ਸੱਜਣ ਸੀਗੇ ਅਮਰਦੀਪ ਸਿੰਘ ਹਰੀ, ਜਿਨ੍ਹਾਂ ਨੇ ਸਾਨੂੰ ਉੱਥੇ ਇਨਵਾਈਟ ਕੀਤਾ ਸੀ, ਸਪਾਂਸਰ ਕੀਤਾ ਸੀ। ਉਹਨਾਂ ਨੇ ਥੀਏਟਰ ਬੁੱਕ ਕੀਤਾ, ਥੀਏਟਰ ਦੇ ਵਿੱਚ ਲੋਕਲ ਘਾਨਾ ਦੇ ਲੋਕ ਜ਼ਿਆਦਾ ਸੱਦੇ।
ਅੱਛਾ।
ਹਾਂਜੀ, ਤੀਹ ਚਾਲੀ ਸਿੱਖ ਸੀ, ਢਾਈ ਸੌ ਦੋ ਸੌ ਵੀਹ ਸੀਟਰ ਥੀਏਟਰ ਸੀ ਤੇ it was packed with you know ਘਾ ਲੋਕਲ ਘਾਨੀਅਨਸ। ਉਹ ਮੇਰੇ ਕੋਲ ਕੁਝ ਕਮੈਂਟਸ ਵੀ ਹੈਗੇ ਨੇ ਸਾਡੇ ਕੋਲ ਜਿਹੜੇ ਉੱਥੇ ਦੇ ਲੋਕਾਂ ਨੇ, ਲੋਕਲ ਘਾਨੀਅਨਸ ਨੇ ਦਿੱਤੇ। Then ਆਈ ਨਾਈਜੀਰੀਆ ਦੇ ਵਿੱਚ ਜਦੋਂ ਮੈਂ ਗਿਆ, ਲੈਗੋਸ ਇੱਕ ਉੱਥੇ ਜਗ੍ਹਾ ਹੈਗੀ, ਲੈਗੋਸ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ, ਉੱਥੇ ਵੀ ਜੇ ਦੋ ਸੌ ਬੰਦਾ ਫਿਲਮ ਦੇਖਣ ਆਇਆ ਸੀ, ਦੋ ਸੌ ਚੋਂ ਇੱਕ ਸੌ ਚਾਲੀ, ਡੇਢ ਸੌ ਦੇ ਆਸ-ਪਾਸ ਸਿੰਧੀ, ਗੁਜਰਾਤੀ, ਮਾਰਵਾੜੀ, ਮਰਾਠੀ, ਇਹ ਸਾਰੇ ਲੋਕ ਸਨ ਉੱਥੇ and they have loved it. ਮਤਲਬ ਮੇਰੇ ਵਾਸਤੇ ਬਹੁਤ ਇੱਕ ਨਵਾਂ ਐਵੀਨਿਊ ਖੁੱਲ੍ਹਿਆ ਕਿ ਦੂਜੇ ਨਾਨ ਸਿੱਖ ਕਮਿਊਨਿਟੀਜ਼ ਨੇ ਫਿਲਮ ਦੇਖੀ, ਉਹਨਾਂ ਨੇ ਬੜਾ ਅ, ਪਿਆਰ ਦਿੱਤਾ। ਔਰ ਮੇਰਾ ਟੂਰ ਸਟਾਰਟ ਕਰਨ ਤੋਂ ਪਹਿਲੇ ਅਸੀਂ ਅ, ਜਸਕਰਨ ਜੀ, ਉੱਥੇ ਬੰਬੇ ਸ਼ੋਅ ਕੀਤਾ।
ਅੱਛਾ ਜੀ।
ਫਿਲਮ ਇੰਡਸਟਰੀ ਦੇ ਕੁਝ ਲੋਕ, ਉਪਾਸਨਾ ਸਿੰਘ ਐਕਟਰ ਜਿਹੜੀ ਕਾਫੀ ਫੇਮਸ ਹੈ, then Yashpal Sharma, ਲਗਾਨ 'ਚ ਜਿਹੜਾ ਲਾਖਾ ਬਣਿਆ ਸੀ, ਦੀਪਕ ਪਰਾਸ਼ਰ, ਨਿਕਾਹ ਜਿਹੜਾ ਦੀ ਫਿਲਮ ਪੁਰਾਣੀ, ਹੋਰ ਵੀ ਪੰਜ ਸੱਤ ਅਸਾਂ ਅਸੀਂ ਲੋਕਾਂ ਨੂੰ ਸੱਦਿਆ। ਉਹਨਾਂ ਨੇ ਸਾਡੀ ਫਿਲਮ ਨੂੰ ਬੜਾ ਐਪਰੀਸ਼ੀਏਟ ਕੀਤਾ ਔਰ ਮੈਨੂੰ ਕਾਲਸ ਵੀ ਆਏ। ਇਨਫੈਕਟ ਮੈਨੂੰ ਪ੍ਰੀਤੀ ਸਪਰੂ ਜੀ ਦਾ ਕਾਲ ਆਇਆ ਵੀ ਉਹਨਾਂ ਕੋਲ ਇਨਫੋਰਮੇਸ਼ਨ ਪਹੁੰਚੀ ਕਿ ਇੱਦਾਂ ਇੱਦਾਂ ਫਿਲਮ ਬਣ ਰਹੀ ਹੈ, ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਮੈਂ ਤੇਰੀ ਫਿਲਮ ਦੇਖਣਾ ਚਾਹੁੰਦੀ, I would like to support you. So ਇਸ ਤਰੀਕੇ ਨਾਲ ਵਰਡ ਆਫ ਮਾਊਥ ਦੇ ਥਰੂ ਇਹ ਫਿਲਮ ਸਪਰੈਡ ਹੋ ਰਹੀ ਹੈ। ਮੈਂ ਸਮਝਦਾ ਕਿ ਜਦੋਂ ਕੋਈ ਕੁਆਲਿਟੀ ਪ੍ਰੋਡਕਟ ਤੁਸੀਂ ਬਣਾਉਂਦੇ ਹੋ ਜਾਂ ਕੋਈ ਚੰਗੀ ਚੀਜ਼ ਬਣਾਉਂਦੇ ਹੋ ਔਰ ਬਿਲਕੁਲ ਪੈਸ਼ਨ ਨਾਲ ਬਣਾਉਂਦੇ ਹੋ, ਸੋ it never fails.
ਇਹਦਾ ਮਤਲਬ ਤਰੀਕਾ ਕੀ ਹੈ? ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਥੀਏਟਰ ਬੁੱਕ ਕਰਦੇ ਹੋ, ਇੱਥੇ ਹੁਣ ਕੈਨੇਡਾ ਦੇ ਵਿੱਚ ਅੱਜ ਸਰੀ ਦੇ ਵਿੱਚ ਤੁਸੀਂ, ਇੱਥੇ ਦਾ ਕੀ ਪਲਾਨ ਆ ਜਾਂ ਕਿੱਦਾਂ ਕਰਦੇ ਹੋ ਉਹਨੂੰ ਮੈਨੇਜ, ਦਰਸ਼ਕਾਂ ਤੱਕ ਕਿੱਦਾਂ ਪਹੁੰਚਦੀ ਹੈ ਫਿਲਮ?
ਗੁਰ ਹਾਂ, ਗੁਰਦੁਆਰਾ ਸਾਹਿਬ ਨਾਲ ਗੱਲ ਸੰਪਰਕ ਕਰਦਾ। ਗੁਰਦੁਆਰਾ ਸਾਹਿਬ ਜਿਹਦਾ ਹੁਣ ਸੰਡੇ ਦਾ ਸ਼ੋਅ ਹੈ ਸਪੋਜ਼, ਤੇ ਗੁਰਦੁਆਰਾ ਸਾਹਿਬ ਨੂੰ ਬੇਨਤੀ ਕਰੀਦੀ ਸਾਰਿਆਂ ਨੂੰ, ਗੁਰਦੁਆਰਾ ਸਾਹਿਬ ਨੂੰ, ਕਿ ਤੁਸੀਂ ਸਮਾਪਤੀ ਥੋੜ੍ਹਾ ਜਿਹਾ ਐਡਜਸਟਮੈਂਟ ਅਰਲੀ ਕਰਕੇ ਟਾਈਮ ਜਿਹੜਾ ਪ੍ਰਾਈਮ ਟਾਈਮ ਹੈ ਉਹ ਸਾਨੂੰ ਦੇ ਦਿਓ, ਤੇ ਸਾਰੇ ਗੁਰਦੁਆਰੇ ਮੰਨ ਜਾਂਦੇ ਆ, ਕੋਈ ਪ੍ਰੋਬਲਮ ਕਿਤੇ ਆਉਂਦੀ ਨਹੀਂ।
ਅੱਛਾ ਜੀ।
ਸੋ ਸਪੋਜ਼ ਜੇ ਡੇਢ ਵਜੇ ਭੋਗ ਪੈਂਦਾ ਜਾਂ ਦੋ ਵਜੇ ਭੋਗ ਪੈਂਦਾ, ਸਾਢੇ ਬਾਰਾਂ, ਪੌਣੇ ਇੱਕ ਭੋਗ ਪਾ ਕੇ, ਔਰ everybody is very supportive, even ਗ੍ਰੰਥੀ ਸਿੰਘ ਵੀ ਬੜੀ ਸਪੋਰਟ ਕਰਦੇ ਨੇ। ਸੋ ਉਹ ਉਹ ਕਰਕੇ ਫਿਲਮ ਅਸੀਂ ਜਿਹੜਾ ਉੱਥੇ ਸ਼ਬਦ ਕੀਰਤਨ ਦੇ ਜਿੱਥੇ ਟਰਾਂਸਲੇਸ਼ਨ ਹੁੰਦੀ, ਉੱਥੇ ਆਪਾਂ ਫਿਲਮ ਦਿਖਾ ਦਿੰਦੇ ਹਾਂ।
ਉਹਨਾਂ ਦੇ ਪ੍ਰੋਜੈਕਟਰ
ਹਾਂ, ਉਹਨਾਂ ਦੇ ਪ੍ਰੋਜੈਕਟਰ ਦੇ ਉੱਪਰ ਹੀ। ਸੋ ਕਈ ਜਗ੍ਹਾ ਤੇ ਮਤਲਬ ਕਮਿਊਨਿਟੀ ਸੈਂਟਰਸ 'ਚ ਵੀ ਸ਼ੋਅ ਹੋਏ ਨੇ। ਕਮਿਊਨਿਟੀ ਸੈਂਟਰ, ਕਾਲਜ ਦੇ ਆਡੀਟੋਰੀਅਮ, ਜਿੱਦਾਂ ਮੈਂ ਅ, ਆਸਟ੍ਰੇਲੀਆ ਗਿਆ ਸੀ, ਉੱਥੇ ਕਾਲਜ ਦੇ ਆਡੀਟੋਰੀਅਮ ਇੱਕ ਬੰਦੇ ਨੇ ਬੁੱਕ ਕੀਤਾ ਸੀ, ਇੱਕ ਬੰਦੇ ਨੇ ਪ੍ਰਾਈਵੇਟ ਆਡੀਟੋਰੀਅਮ ਬੁੱਕ ਕਰਕੇ ਸ਼ੋਅ ਕੀਤਾ ਸੀ। ਘਾਨਾ ਵਿੱਚ ਜਿੱਦਾਂ ਦੱਸਿਆ ਸਿਨੇਮਾ ਉਹਨਾਂ ਨੇ ਬੁੱਕ ਕੀਤਾ। ਲੇਕਿਨ ਗੁਰਦੁਆਰਾ ਕੀ ਹੁੰਦਾ ਕਿ ਗੁਰਦੁਆਰੇ ਵਿੱਚ ਤੇ ਲੋਕਾਂ ਨੇ ਜਾਣਾ ਹੀ ਹੈ ਜੀ ਸ਼ਨੀਵਾਰ, ਐਤਵਾਰ। ਜਾਂ ਕਈ ਲੋਕਾਂ ਨੇ ਸਪੈਸ਼ਲ ਦੀਵਾਨ ਵੀ ਲਾਏ ਨੇ। ਜਿੱਦਾਂ ਮੈਂ ਕੈਲਾਮੈਜ਼ੂ ਮਿਸ਼ੀਗਨ ਗਿਆ ਸੀ, ਅ, ਆਪਣੇ then ਹੋਰ ਵੀ ਦੋ ਤਿੰਨ ਜਗ੍ਹਾ ਤੇ ਗਿਆ ਮੈਂ, ਤੇ ਉੱਥੇ ਉਹਨਾਂ ਨੇ ਸਪੈਸ਼ਲ ਦੀਵਾਨ ਸੱਦੇ ਨੇ ਫਿਲਮ ਵਾਸਤੇ। ਫਿਲਮ ਵਾਸਤੇ ਫਿਰ ਲੰਗਰ ਦਾ ਵੀ ਉਸ ਤੋਂ ਬਾਅਦ ਅਰੇਂਜਮੈਂਟ ਕੀਤਾ ਵੀ ਉਦੋਂ ਦੀਵਾਨ ਹੁੰਦਾ ਨਹੀਂ ਸ਼ੁੱਕਰਵਾਰ ਦਾ, ਤੇ ਉਹ ਉਹ ਇਸ ਤਰੀਕੇ ਨਾਲ ਵੀ ਆਰਗੇਨਾਈਜ਼ ਕਰ ਲੈਂਦੇ। ਸ਼ਾਮ ਦੇ ਰਹਿਰਾਸ ਸਾਹਿਬ ਦਾ ਪਾਠ ਥੋੜ੍ਹਾ ਅਰਲੀ ਕਰਕੇ ਸਮਾਪਤੀ, ਤੇ ਉਹ ਫਿਲਮ ਨੂੰ ਦਿਖਾਤਾ ਜਾਂਦਾ ਹੈ। ਐਂਡ ਤੁਸੀਂ ਵਿਸ਼ਵਾਸ ਮੰਨਿਓ ਕਿ ਅ, ਜਿਹੜਾ ਮੈਂ ਸ਼ਿਕਾਗੋ ਦੇ ਵਿੱਚ ਗਿਆ ਸੀ, ਉੱਥੇ ਤੇਰਾਂ ਸੌ ਤੋਂ ਪੰਦਰਾਂ ਸੌ ਬੰਦਾ ਫਿਲਮ ਦੇਖਣ ਆਇਆ ਸੀ। ਲੋਕ ਮੈਨੂੰ ਮਿਲ ਕੇ ਕਿਤੇ ਦੋ ਦੋ ਤਿੰਨ ਤਿੰਨ ਘੰਟੇ ਡਰਾਈਵ ਕਰਕੇ ਫਿਲਮ ਦੇਖਣ ਆਏ ਸੀ।
ਵਾਹ।
ਹਾਂਜੀ।
ਤੇ ਇਹਦਾ ਅ, ਮਤਲਬ ਜਿਹੜਾ ਤੁਹਾਡਾ ਖਰਚਾ ਇਹਦੇ ਤੇ ਆਉਂਦਾ ਆ, ਉਹਨੂੰ ਕਿੱਦਾਂ ਕਵਰ ਕਰਦੇ ਆ? ਗੁਰਦੁਆਰਾ ਸਾਹਿਬ ਪੇ ਕਰਦੇ ਆ, ਸੰਗਤ ਕਰਦੀ ਆ, ਤੁਹਾਡੀ ਕੋਈ ਪਾਰਟਿਕੂਲਰ ਪਹਿਲਾਂ ਫੀਸ ਹੁੰਦੀ ਆ, ਇਹਨੂੰ ਕਿੱਦਾਂ ਮੈਨੇਜ, ਫਾਈਨੈਂਸਿਸ ਨੂੰ ਕਿੱਦਾਂ ਮੈਨੇਜ ਕਰਦੇ ਆ?
ਦੇਖੋ, ਜਦੋਂ ਅਸੀਂ ਫਿਲਮ ਬਣਾਈ ਸੀ ਨਾ, ਜਦੋਂ ਵੀ ਕੋਈ ਚੰਗਾ ਤੁਸੀਂ ਪ੍ਰੋਜੈਕਟ ਬਣਾਉਂਦੇ ਹੋ ਅ, ਆਪਣੇ ਜਸਕਰਨ ਜੀ, ਉਹ ਅਸੀਂ ਬਜਟ ਸੋਚ ਕੇ ਨਹੀਂ ਬਣਾਈ।
ਹੂੰ।
ਪਹਿਲੀ ਗੱਲ, ਬਜਟ ਤੇ ਲੱਗਦਾ ਹੈ, ਲੇਕਿਨ ਜੇ ਉਹੀ ਇਹ ਸੋਚ ਕੇ ਬਣਾਉਂਦੇ ਕਿ ਇੰਨੇ ਬਜਟ 'ਚ ਅਸੀਂ ਬਣਾਉਣੀ ਹੈ, then ਉਹਦੀ ਕੁਆਲਿਟੀ ਨਹੀਂ ਨਿਕਲ ਕੇ ਆਣੀ। So budget is first of all open, ਲੇਕਿਨ ਐਂਡ ਲਾਈਨ ਹੁੰਦੀ ਹੈ, ਡੈਡਲਾਈਨ ਹੁੰਦੀ ਹੈ, ਲੇਕਿਨ budget is almost open. So ਇਹ ਅਸੀਂ ਸੋਚ ਕੇ ਨਹੀਂ ਬਣਾਈ ਕਿ ਸਾਨੂੰ ਰਿਕਵਰੀ ਕਿੱਥੋਂ ਆਉਣੀ ਹੈ। ਅਸੀਂ ਇਹ ਸੋਚ ਕੇ ਨਹੀਂ ਬਣਾਈ। ਅਸੀਂ ਪੈਸ਼ਨੇਟਲੀ ਸਾਰੀ ਟੀਮ ਲੱਗੀ ਰਹੀ ਫਿਲਮ ਬਣਾਉਣ। ਸੋ ਉਹਦੇ ਵਿੱਚ ਇਹ ਗੁਰਦੁਆਰੇ ਵੀ ਸਪੋਰਟ ਕਰਦੇ ਆ ਜੀ, ਸੰਗਤ ਵੀ ਸਪੋਰਟ ਕਰਦੀ, ਸਾਨੂੰ ਸਪਾਂਸਰਸ ਵੀ ਮਿਲ ਜਾਂਦੇ ਆ। ਠੀਕ ਹੈ ਜੀ।
ਅੱਛਾ ਜੀ।
ਸੋ ਸਾਰੇ ਗੁਰਦੁਆਰਿਆਂ ਨੇ ਸਪੋਰਟ ਕੀਤੀ ਹੈ, ਵਰਲਡ ਵਾਈਡ ਜਿੱਥੇ ਵੀ ਮੈਂ ਗਿਆ, ਐਵਰੀ ਗੁਰਦੁਆਰਾ ਸਪੋਰਟਡ ਅਸ। ਔਰ ਮੈਂ ਹੁਣ ਤੱਕ ਮਤਲਬ ਮੇਬੀ ਮੈਂ ਵਰਲਡ ਦੇ ਸਾਰਿਆਂ ਜ਼ਿਆਦਾ ਗੁਰਦੁਆਰੇ ਦੇਖੇ ਨੇ, ਮਤਲਬ ਜਿੰਨਾ ਮੈਂ ਟਰੈਵਲ ਕਰ ਚੁੱਕਾ ਬਾਹਰ, ਟੋਟਲ ਤੇ ਮਤਲਬ ਸਤਾਰਾਂ ਮੁਲਕਾਂ 'ਚ ਜਾ ਚੁੱਕਾ ਮੈਂ, ਲੇਕਿਨ ਇਸ ਫਿਲਮ ਲੈ ਕੇ ਮੈਂ ਬਾਰਾਂ ਮੁਲਕਾਂ 'ਚ ਜਾ ਚੁੱਕਾ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈ ਕਿ ਬੜਾ ਹੀ ਪਿਆਰ ਨਾਲ ਬੱਚੇ ਦੇ, ਜਿੱਦਾਂ ਹੁਣ ਲਾਸਟ ਵੀਕ ਸਾਡਾ ਟ੍ਰੇਸੀ ਸ਼ੋਅ ਸੀ ਜੀ, ਉੱਥੇ ਜਿੱਦਾਂ ਹੀ ਟਾਈਮ ਇੱਕ ਵਜੇ ਦਾ ਸੀ ਫਿਲਮ ਦਾ, ਉੱਦਾਂ ਹੀ ਜਿੱਦਾਂ ਇੱਕ ਵਜੇ ਨੂੰ ਦਸ ਮਿੰਟ ਤੇ ਸਾਰਾ ਬੱਚਿਆਂ ਨਾਲ ਭਰ ਗਿਆ।
ਹੂੰ।
ਉਹਨਾਂ ਨੇ ਬੜਾ ਵਧੀਆ ਅਰੇਂਜ ਕੀਤਾ, ਉਹ ਮਤਲਬ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਸੀ। ਮੇਰੇ ਕੋਲ ਵੀਡੀਓਜ਼ ਵੀ ਉਹਦੇ ਕੁਛ ਹੈਗੇ ਆ। ਸੋ ਪੂਰੇ ਬੱਚਿਆਂ ਨੇ ਫਿਲਮ ਦੇਖੀ, ਸਕੂਲ ਦੀ ਟੀਚਰ ਉਹਨਾਂ ਦੀ ਨਾਲ ਸੀ ਬਕਾਇਦਾ, ਅਤੇ ਉਹਨੂੰ ਪੁੱਛ ਕੇ ਜਾਂਦੇ ਸੀ ਬਾਹਰ ਜੇ ਕਿਤੇ ਜਾਣਾ ਵੀ, ਵਾਸ਼ਰੂਮ ਜਾਣਾ ਜਾਂ ਕਿਤੇ ਜਾਣਾ। So it was very well organized. So ਇਹ ਮਤਲਬ ਲੋਕਾਂ ਨੇ ਬੜਾ ਵਧੀਆ ਆਰਗੇਨਾਈਜ਼ ਕੀਤਾ ਹੈ। ਬਾਕੀ ਇੱਥੇ ਕੈਨੇਡਾ ਦੇ ਵਿੱਚ ਹੁਣ ਸ਼ੁਰੂਆਤ ਕਰ ਰਹੇ ਸੀ, ਕਮਿੰਗ ਪਰਸੋਂ ਸਾਡਾ ਯਾਨੀ ਸ਼ਨੀਵਾਰ ਨੂੰ ਅੱਠ ਤਰੀਕ ਨੂੰ ਓਲੀਵਰ ਗੁਰਦੁਆਰਾ ਸਾਹਿਬ, ਭਵਸਾਗਰ ਗੁਰਦੁਆਰਾ ਓਲੀਵਰ ਹੈਗਾ ਜੀ, ਉੱਥੇ ਸ਼ਾਮੀ ਪੰਜ ਵਜੇ ਸ਼ੋਅ ਹੈ ਜੀ ਪਰਸੋਂ, ਉੱਥੋਂ ਸਟਾਰਟ ਕਰ ਰਹੇ ਹਾਂ।
ਅੱਛਾ ਜੀ,
ਅਤੇ ਕਿਲੋਨਾ ਗੁਰਦੁਆਰਾ ਸਾਹਿਬ ਸਾਡਾ ਜਿਹੜਾ ਸ਼ੋਅ ਹੈਗਾ ਉਹ ਹੈਗਾ ਜੀ ਨੌ ਮਾਰਚ ਨੂੰ ਦੁਪਹਿਰੇ ਸਾਢੇ ਬਾਰਾਂ ਵਜੇ ਸੰਡੇ ਨੂੰ।
ਅੱਛਾ ਜੀ।
ਔਰ ਇੱਕ ਸ਼ੋਅ ਮੇਰਾ ਹੁਣੇ ਕਨਫਰਮ ਹੋਇਆ ਹੈ ਪ੍ਰਿੰਸ ਜਾਰਜ, ਸੋਲਾਂ ਤਰੀਕ ਐਤਵਾਰ ਨੂੰ, ਗੁਰੂ ਗੋਬਿੰਦ ਸਿੰਘ ਸਿੱਖ ਟੈਂਪਲ ਉੱਥੇ ਹੈਗਾ, ਉੱਥੇ ਸੋਲਾਂ ਤਰੀਕ ਦਿਨ ਐਤਵਾਰ ਨੂੰ ਆਪਾਂ ਫਿਲਮ ਸਾਢੇ ਗਿਆਰਾਂ ਵਜੇ ਸਵੇਰੇ ਦਿਖਾਉਣੀ ਹੈ। ਸੋ ਇਹ ਸ਼ਡਿਊਲ ਹੋ ਗਿਆ। ਬਾਕੀ ਕੈਲਗਰੀ ਮੇਰੀ ਗੱਲ ਚੱਲ ਰਹੀ ਹੈ, ਸਰੀ ਵੀ ਮੇਰੀ ਗੱਲ ਹੋ ਰਹੀ ਹੈ, ਵਿਨੀਪੈਗ ਮੇਰੇ ਵੀ ਗੱਲ ਹੋ ਗਈ ਹੈ, ਮੇਰੀ ਐਡਮਿੰਟਨ ਮੇਰੀ ਗੱਲ ਹੋ ਗਈ ਹੈ, ਲੇਕਿਨ ਸਕੇਡਿਊਲਿੰਗ ਵਾਸਤੇ ਦੋ ਚਾਰ ਦਿਨ ਦੇ ਅੰਦਰ ਅੰਦਰ ਸਾਰਾ ਆਪਾਂ ਸੈਟਅਪ ਕਰ ਦਿਆਂਗੇ।
ਇਹ ਦਰਸ਼ਕ ਇਹਦੇ ਤੁਸੀਂ ਦੱਸਿਆ ਵੀ ਜਿੱਦਾਂ ਟ੍ਰੇਸੀ ਦੇ ਵਿੱਚ ਬੱਚੇ ਸੀਗੇ, ਬੱਚੇ ਜ਼ਿਆਦਾ ਹੁੰਦੇ ਆ ਜਾਂ ਉਹਨਾਂ ਦਾ ਰਿਸਪੌਂਸ ਕੀ ਹੁੰਦਾ?
ਹਾਂਜੀ
ਭਾਸ਼ਾ ਫਿਰ ਉੱਥੇ ਕਿਹੜੀ ਰੱਖਦੇ ਹੋ, ਅੰਗਰੇਜ਼ੀ, ਪੰਜਾਬੀ ਜਾਂ ਸਬਟਾਈਟਲ, ਉਹ ਜਾਂ ਕਿਹੜਾ ਵਰਗ ਜ਼ਿਆਦਾ ਰਿਸਪੌਂਡ ਕਰਦਾ ਇਹਨੂੰ? ਬ- ਮਤਲਬ ਮੁੱਖ ਸਮੱਸਿਆ ਬੱਚੇ ਸਮਝ ਲੈਂਦੇ ਗੱਲ?
ਹਾਂਜੀ ਬਿਲਕੁਲ ਜੀ, ਸਬਟਾਈਟਲ ਬੜੇ ਕਲੀਅਰ ਨੇ, ਬੜੀ ਸਿੰਪਲ ਲੈਂਗੁਏਜ ਹੈ ਪੰਜਾਬੀ ਜਿਹੜੀ ਅਸੀਂ ਯੂਜ਼ ਕੀਤੀ, ਉਹ ਪੰਜਾਬੀ ਵੀ ਬੱਚੇ ਸਮਝਦੇ ਆ, ਔਰ ਸਬਟਾਈਟਲਸ ਇੰਗਲਿਸ਼ 'ਚ ਹੈਗੇ, ਬੜੇ clear and clearly read, and ਉਹਨਾਂ ਕੋਲ ਅਸੀਂ ਬਾਅਦ 'ਚ ਪੁੱਛਿਆ ਵੀ ਹੈ ਬੱਚਿਆਂ ਨੂੰ, ਐਂਡ ਤੇ ਕਲੀਅਰਲੀ ਸਮਝਦੇ ਆ। ਅੰਗਰੇਜ਼ੀ ਵਰਜਨ ਅਸੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਉੱਥੇ ਆਸਟ੍ਰੇਲੀਆ 'ਚ ਕੁਛ ਸ਼ੋਅ ਕੀਤੇ ਸੀ, ਇੱਥੇ ਇੱਕ ਦੋ ਸ਼ੋਅ ਹੀ ਹੋਏ ਅੰਗਰੇਜ਼ੀ ਵਰਜਨ ਦੇ, ਲੇਕਿਨ ਲੋਕੀ ਮੋਸਟਲੀ ਪ੍ਰੈਫਰ ਪੰਜਾਬੀ ਹੀ ਕਰਦੇ ਆ ਜਦੋਂ ਗੁਰਦੁਆਰੇ ਦੇ ਵਿੱਚ ਅਸੀਂ ਫਿਲਮ ਦਿਖਾਉਣੀ ਹੈ। ਸੋ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਦੇ ਆ ਬੱਚੇ, ਔਰ ਬਾਅਦ ਸਾਨੂੰ ਫੀਡਬੈਕ ਵੀ ਦੇ ਕੇ ਜਾਂਦੇ ਆ। ਮੇਰੇ ਕੋਲ ਕਈ ਟੈਸਟੀਮਨੀਜ਼ ਰਿਕਾਰਡਡ ਵੀ ਨੇ ਬੱਚਿਆਂ ਦੀਆਂ, ਸੋ ਦੇ ਲਵਡ it. ਔਰ ਇੱਕ ਤਰ੍ਹਾਂ ਦੀ ਰਿਵੀਜ਼ਨ ਵੀ ਹੋ ਜਾਂਦੀ ਤੁਹਾਡੀ। ਔਰ ਵਰਗ ਏਜ ਗਰੁੱਪ ਸਾਰੇ ਹੀ ਜੀ, ਮਤਲਬ ਤੁਸੀਂ ਮਤਲਬ ਸੱਤਰ ਸਾਲ ਅੱਸੀ ਸਾਲ ਦਾ ਬਜ਼ੁਰਗ ਵੀ ਦੇਖ ਰਿਹਾ, ਪੰਜਾਹ ਸਾਲ ਦਾ ਵੀ ਦੇਖ ਰਿਹਾ, ਪੱਚੀ ਸਾਲ ਦਾ ਵੀ ਦੇਖ ਰਿਹਾ, ਤੀਹ ਸਾਲ ਦਾ ਵੀ ਦੇਖ ਰਿਹਾ, ਚਾਲੀ ਸਾਲ ਦਾ ਵੀ ਦੇਖ ਰਿਹਾ। ਔਰ ਖਾਸੀਅਤ ਇਹ ਹੈ ਕਿ ਫਿਲਮ ਜਿੱਦਾਂ ਜਦੋਂ ਚੱਲ ਰਹੀ ਹੈ, ਲੋਕੀ ਗੁਰਦੁਆਰਾ ਸਾਹਿਬ ਥੱਲੇ ਬਹਿ ਕੇ ਫਿਲਮ ਦੇਖਦੇ ਆ, ਕੋਈ ਕੁਰਸੀ ਦੀ ਸਪੋਰਟ ਨਹੀਂ, ਕੁਛ ਨਹੀਂ ਹੈਗਾ, ਪਰ ਲੋਕੀ ਜਾਂਦੇ ਨਹੀਂ ਕਿਤੇ। ਮੈਨੂੰ ਪਤਾ ਅੱਸੀ ਮਿੰਟ ਬਹਿਣਾ ਔਖਾ ਹੁੰਦਾ, ਲੇਕਿਨ ਲੋਕ ਸਮਹਾਉ ਪੂਰੀ ਫਿਲਮ ਦੇਖ ਕੇ, ਕਿਉਂਕਿ ਫਿਲਮ ਦਾ ਜਿਹੜਾ ਨਾ ਬਣਾਉਣ ਦਾ ਤਰੀਕਾ ਉਹ ਬੜਾ ਮਾਡਰਨ ਹੈ।
ਹੂੰ
ਮਾਡਰਨ ਤੁਸੀਂ ਜਿਵੇਂ ਟ੍ਰੇਲਰ ਦੇਖਿਆ, ਪੇਸ ਉਹਦੀ ਬੜੀ ਅਸੀਂ ਅੱਛੀ ਰੱਖੀ ਹੈ, ਕਿਉਂਕਿ ਲੋਕੀ ਰੀਲਾਂ ਦਾ ਜ਼ਮਾਨਾ, ਬੱਚੇ ਰੀਲਾਂ ਦੇਖਦੇ ਨੇ ਅੱਜ ਕੱਲ੍ਹ, ਤੀਹ ਸਕਿੰਟ ਬਾਅਦ ਬੰਦ ਕਰ ਦਿੰਦੇ ਆ ਜੇ ਨਾ ਸਮਝ ਲੱਗੀ ਗੱਲ, ਅਤੇ ਉਸੇ ਪੇਸ 'ਤੇ ਫਿਲਮ ਚੱਲਦੀ ਹੈ।
ਸੋ ਇਸ ਕਰਕੇ ਉਸ ਦੀ ਖਾਸੀਅਤ ਇਹ ਹੈਗੀ ਹੈ ਵੀ ਤਾਂ ਕਰਕੇ ਉਹਨੂੰ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਜੀ।
ਤੇ ਇਹ ਸਾਰਾ ਕੁਝ ਜੋ ਤੁਸੀਂ ਫਿਲਮ ਲੈ ਕੇ ਆਉਂਦੇ, ਜਿਹੜੀ ਤੁਸੀਂ ਕਿਹਾ ਕਿ ਲੇਟੈਸਟ ਟੈਕਨੀਕ ਵਰਤੀ ਆ, ਉਹ ਕਿੱਥੇ ਵਰਤਦੇ ਹੋ ਜਾਂ ਉਹ ਕੀ ਅੱਜ ਕੱਲ੍ਹ ਲੇਟੈਸਟ ਹੁੰਦਾ ਜੀ?
ਹਾਂ, ਟੈਕਨੀਕ ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਹੈ ਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਗਈ ਹੈ। ਦੂਜੀ ਗੱਲ, ਇਹਦੇ ਵਿੱਚ ਅਸੀਂ ਜਿੱਦਾਂ ਜੋ ਵੀ ਅਸੀਂ ਐਨੀਮੇਸ਼ਨ ਜਿੱਦਾਂ ਤੁਸੀਂ ਦੇਖੀ ਹੈ, ਵਿਦਆਊਟ ਸ਼ੋਇੰਗ ਦਾ ਕਰੈਕਟਰਸ, ਅਪ ਜਿਹੜੀ ਤੁਸੀਂ ਐਨੀਮੇਸ਼ਨ ਦੇਖੀ ਹੈ, ਜਿਹਦਾ ਪਿੱਛੇ ਲਾਈਟ ਆ ਰਹੀ ਹੈ ਜਾਂ ਪਹਾੜ ਦਿਖਾਏ ਜਾ ਰਹੇ ਨੇ ਜਾਂ ਕੁਛ ਵੀ, ਉਹਨਾਂ ਨੂੰ ਐਗਜ਼ੀਕਿਊਟ ਕਰਨ 'ਚ ਕਾਫੀ ਟਾਈਮ ਲੱਗਦਾ ਹੈ। ਉਹਦੇ ਕਾਫੀ ਕੀਜ਼ ਹੁੰਦੇ ਨੇ ਜਿਹੜੇ ਜਦੋਂ ਅਸੀਂ ਆਫਟਰ ਇਫੈਕਟਸ ਦੇ ਵਿੱਚ ਬਣਾਉਂਦੇ ਹਾਂ। ਸੋ ਪੂਰੀ ਟੀਮ ਕੰਮ ਕਰਦੀ ਹੈ, ਟੋਟਲ ਦੋ ਸੌ ਤੋਂ ਢਾਈ ਸੌ ਬੰਦਿਆਂ ਦੇ ਲੋਕ ਕੰਮ ਕਰਦੇ ਆ ਫਿਲਮ ਦੇ ਵਿੱਚ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈ ਕਿ ਉਹ ਐਗਜ਼ੀਕਿਊਸ਼ਨ ਕਰਨ 'ਚ, ਇੱਕ ਇੱਕ ਸ਼ਾਟ ਨੂੰ ਸੈਟਅਪ ਕਰਨ ਦੇ ਵਿੱਚ ਕਾਫੀ ਟਾਈਮ ਜਾਂਦਾ, ਤਾਂ ਹੀ ਸਾਢੇ ਤਿੰਨ ਸਾਲ ਦਾ ਸਮਾਂ ਲੱਗਾ, ਕਿਉਂਕਿ ਇਹਨੂੰ ਦਿਖਾਣਾ ਕਿੱਦਾਂ, that's the most important. ਇਹ film this film is more difficult than making a feature film. Feature film ਤੁਹਾਡੇ ਕੋਲ ਕਿਰਦਾਰ ਹੈਗੇ, ਇਹ 'ਚ ਤੁਹਾਡੇ ਕੋਲ ਕਿਰਦਾਰ ਨਹੀਂ ਹੈਗੇ, ਸਾਊਂਡ, ਲਾਈਟ ਤੇ ਪਿਕਚਰਸ ਹੈ।
ਨਾ ਤੁਸੀਂ ਦਿਖਾ ਸਕਦੇ।
ਉਹਨੂੰ ਹੁਣ ਤੁਸੀਂ ਇੰਟਰਸਟਿੰਗ ਵੀ ਬਣਾਉਣਾ ਕਿ ਲੋਕੀ ਹੋਲਡ ਕਰਨ, ਕਿਉਂਕਿ ਸਾਊਂਡ ਡਿਜ਼ਾਈਨ ਦੇ ਉੱਤੇ ਹੀ ਡੇਢ ਸਾਲ ਲਾਇਆ ਡਿਜ਼ਾਈਨਿੰਗ ਦੇ ਉੱਪਰ, ਕਿਹੜੇ ਇੰਸਟਰੂਮੈਂਟਸ ਹੁੰਦੇ ਸੀ ਉਸ ਵੇਲੇ, ਕਿੱਦਾਂ ਦੇ ਹੁੰਦੇ ਸੀ, ਇਮੋਸ਼ਨਸ ਨੂੰ ਕਿੱਦਾਂ ਆਪਾਂ ਅੰਡਰਲਾਈਨ ਕਰਨਾ ਹੈ। ਸੋ ਮਤਲਬ ਉਸ ਚੀਜ਼ ਨਾਲ ਟੀਮ ਨੇ ਪੂਰੀ ਨੇ ਬੜੀ ਮਿਹਨਤ ਕੀਤੀ ਹੈ ਇਸ ਫਿਲਮ ਦੇ ਵਿੱਚ।
ਤੇ ਇਹ ਤੋਂ ਪਹਿਲਾਂ ਤੁਸੀਂ ਫਿਲਮ ਬਾਰੇ ਆਪਾਂ ਦਸ ਕੁ ਸਾਲ ਪਹਿਲਾਂ ਵੀ channel punjabi ਦੇ ਉੱਤੇ ਇੱਥੇ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਉਹ ਤਜਰਬਾ ਕਿੱਦਾਂ ਦਾ ਰਿਹਾ ਹੁਣ ਤੱਕ ਜੀ?
ਉਦੋਂ ਅਸੀਂ ਫੀਚਰ ਫਿਲਮ ਲੈ ਕੇ ਆਏ ਸੀ, ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦ, ਥੀਏਟਰ 'ਚ ਵੀ ਲੱਗੀ ਸੀ ਇੱਥੇ। ਔਰ ਤਜਰਬਾ ਗਰੋ ਕਰ ਰਿਹਾ ਜੀ। ਮੈਂ ਜਿਵੇਂ ਦੱਸਿਆ ਤੁਹਾਨੂੰ ਵੀ ਇੰਟਰਨੈਸ਼ਨਲ ਮਾਰਕੀਟ 'ਚ ਅਸੀਂ ਹੁਣ ਐਂਟਰ ਕਰਨਾ, ਸਾਡਾ ਟਾਰਗੇਟ ਸਿੱਖਸ ਨਹੀਂ ਹੈਗੇ। ਔਰ ਛੋਟੀ ਜਿਹੀ ਗੱਲ ਮੈਂ ਇੱਥੇ ਹੋਰ ਕਲੀਅਰ ਕਰਨਾ ਚਾਹੁੰਦਾ ਕਿ ਵਿਊਅਰਸ ਦੇ ਦਿਮਾਗ 'ਚ ਕੁਐਸਚਨ ਆਏਗਾ ਵੀ ਇਹਨੂੰ ਤੁਸੀਂ ਵਰਲਡ ਵਾਈਡ ਨੈਟਫਲਿਕਸ ਜਾਂ Amazon Prime ਤੇ ਇੱਦਾਂ ਕਿਉਂ ਨਹੀਂ ਦੇ ਦਿੰਦੇ?
ਹੂੰ
ਹਾਂ, ਇਹ ਕੁਐਸਚਨ ਰਾਈਜ਼ ਨਾ। ਮੈਂ ਦੱਸਣਾ ਚਾਹੁੰਦਾ ਵੀ ਜਿੰਨੇ ਵੀ ਇਹ ਚੈਨਲਸ ਹੈਗੇ ਨੇ, ਇਹ ਓਵਰ ਪੋਲੀਟੀਕਲ ਤੇ ਓਵਰ ਰਿਲੀਜੀਅਸ ਪ੍ਰੋਜੈਕਟਸ ਨਹੀਂ ਲੈਂਦੇ, ਉਹਨਾਂ ਦੀ ਪਾਲਿਸੀ ਹੈ।
ਅੱਛਾ ਜੀ।
ਠੀਕ ਹੈ ਜੀ। ਸੋ ਇਸ ਕਰਕੇ ਅਸੀਂ ਉੱਥੇ ਦੇ ਨਹੀਂ ਸਕਦੇ। So this is the only way we left. ਔਰ ਵਿਸ਼ਵਾਸ ਮੰਨਿਓ ਕਿ ਜਿਹੜਾ ਵਿਊਅਰਸ਼ਿਪ ਕਾਊਂਟ ਹੈ ਇਸ ਫਿਲਮ ਦਾ, ਮੈਨੂੰ ਟਾਈਮ ਥੋੜ੍ਹਾ ਜ਼ਿਆਦਾ ਜ਼ਰੂਰ ਲੱਗਦਾ ਹੈ, ਲੇਕਿਨ ਦਾ ਵਿਊਅਰਸ਼ਿਪ ਕਾਊਂਟ ਕਿਸੇ ਵੀ ਫੀਚਰ ਫਿਲਮ ਤੋਂ ਜ਼ਿਆਦਾ ਹੈ। ਜਿਵੇਂ ਤੁਸੀਂ ਤਾਂ ਮੈਂ ਦੱਸਿਆ ਵੀ ਉੱਥੇ ਸ਼ਿਕਾਗੋ ਚੌਦਾਂ ਪੰਦਰਾਂ ਸੌ ਬੰਦੇ ਫਿਲਮ ਦੇਖਣ ਆਏ। ਜੇ ਮੈਂ ਐਟ ਐਨ ਐਵ ਕਿਤੇ ਚਾਰ ਸੌ ਵੀ ਸੀ, ਕਿਤੇ ਤਿੰਨ ਸੌ ਵੀ ਸੀ, ਕਿਤੇ ਸੱਤ ਸੌ ਵੀ ਸੀ, ਠੀਕ ਹੈ। ਜੇ ਮੈਂ ਐਟ ਐਨ ਐਵਰੇਜ ਪੰਜ ਸੌ ਬੰਦਾ ਵੀ ਫੜਾਂ ਤੇ ਪੰਜ ਸੌ ਪੰਜ ਸੌ ਨੂੰ ਆਪਾਂ ਚਾਲੀ ਨਾਲ ਮਲਟੀਪਲਾਈ ਕਰਦੇ, ਵੀਹ ਹਜ਼ਾਰ ਬੰਦਾ ਹੋ ਜਾਂਦਾ। ਪਰ ਵੀਹ ਹਜ਼ਾਰ ਪਲੱਸ ਲੋਕਾਂ ਨੇ ਫਿਲਮ ਦੇਖੀ ਹੈ। ਔਰ ਮੈਂ ਨਹੀਂ ਮਨ ਸਮਝਦਾ ਕਿ ਕਿਸੇ ਵੀ ਪੰਜਾਬੀ ਫਿਲਮ ਜਾਂ ਵੀਹ ਹਜ਼ਾਰ ਬੰਦਾ ਇੱਕ ਸਾਲ 'ਚ ਵੀ ਥੀਏਟਰ 'ਚ ਜਾ ਕੇ ਦੇਖਦਾ ਹੋਏਗਾ। That's my perception. ਸੋ ਇਸ ਕਰਕੇ ਰੀਚ ਇਹਦੀ ਬਹੁਤ ਜ਼ਿਆਦਾ ਹੈ ਔਰ ਲੋਕਾਂ ਨੂੰ ਦੇਖਣਾ ਆਸਾਨ ਇਸ ਕਰਕੇ ਗੁਰਦੁਆਰਾ ਦਾ ਪਤਾ ਹੁੰਦਾ ਲੋਕਾਂ ਨੂੰ, ਔਰ ਅਸੀਂ ਬਣਾਈ ਇਸ ਤਰੀਕੇ ਦੀ ਚੀਜ਼ ਹੈ ਜਿਹੜੀ ਗੁਰਦੁਆਰੇ 'ਚ ਦਿਖਾਈ ਜਾ ਸਕਦੀ ਹੈ।
ਹੂੰ Punjab 'ਚ ਦਿਖਾਈਏ ਕਿਤੇ ਜਾਂ ਪਲਾਨ ਹੈਗਾ ਜੀ, ਜਾਂ ਇੰਡੀਆ 'ਚ ਕਿਸੇ?
So that's how we are presenting it. Punjab 'ਚ ਹਾਂਜੀ ਪਲਾਨ ਹੈਗਾ ਬਿਲਕੁਲ। ਮੇਰੀ ਇੰਡੀਆ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਮੈਂ, ਨਿਊ ਬੰਬੇ ਸ਼ੋਅ ਹੋਇਆ ਮੇਰੇ, ਤੇ ਹੁਣ ਮੇਰੇ ਪੰਜਾਬ ਦੇ ਵਿੱਚ ਮੇਰੀ ਗੱਲ ਹੋ ਗਈ ਹੈ ਟੈਗੋਰ ਥੀਏਟਰ ਵਾਸਤੇ।
ਅੱਛਾ ਜੀ,
ਫਿਰ then ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ।
ਅੱਛਾ ਜੀ,
ਫਿਰ ਮੈਨੂੰ ਹਰਿਆਣਾ ਦੀ ਇੱਕ ਯੂਨੀਵਰਸਿਟੀ ਹੈ, ਉੱਥੋਂ ਵੀ ਕਾਲ ਹੈਗੀ ਹੈ ਵੀ ਤੁਸੀਂ ਇੱਥੇ ਦਿਖਾਓ ਫਿਲਮ। Then we have ਸੋਲਾਂ ਸੈਕਟਰ ਦੇ ਵਿੱਚ ਕਲਾ ਭਵਨ ਹੈ ਚੰਡੀਗੜ੍ਹ, ਉੱਥੇ। ਸੋ ਵੈਨ ਆਈ ਗੋ, ਜਦੋਂ ਮੈਂ ਜਾਵਾਂਗਾ, ਦਿੱਲੀ ਦਾ ਵੀ ਪਲਾਨ ਹੈ ਔਰ ਕੁਛ ਅਸੀਂ ਮਤਲਬ ਜਿੱਦਾਂ ਮੈਂ ਤੁਹਾਨੂੰ ਦੱਸਿਆ, ਪ੍ਰੀਤੀ ਸਪਰੂ ਜੀ ਦਾ ਮੈਨੂੰ ਕਾਲ ਆਇਆ ਸੀ ਤੇ ਉਹਨਾਂ ਨੇ ਹੋਰ ਵੀ ਕੁਝ ਪਲਾਨਸ ਉਹਨਾਂ ਨੇ ਬਣਾਏ ਹੋਏ ਕਿ how can we can make it bigger. ਹਾਂਜੀ ਹਾਂਜੀ
ਜੀ। ਸਮੁੰਦਰੀ ਸਾਹਿਬ, ਆਖਰ ਦੇ ਵਿੱਚ ਸਾਡੇ channel punjabi ਦੇ ਸਰੋਤਿਆਂ ਦੇ ਲਈ ਸੁਨੇਹਾ, ਗੱਲਬਾਤ ਜਾਂ ਤੁਹਾਡਾ ਕੰਟੈਕਟ ਨੰਬਰ ਵੈਸੇ ਤਾਂ ਆ ਰਿਹਾ ਉੱਤੇ, ਕੁਝ ਹੋਰ ਜਾਣਕਾਰੀ ਦੇਣੀ ਚਾਹੋ ਜੀ?
ਹਾਂਜੀ, ਮੈਂ ਬਸ ਇਹੀ ਕਹਿਣਾ ਚਾਹੁੰਦਾ ਜੀ ਕਿ ਇਹ ਫਿਲਮ ਅਸੀਂ ਲੈ ਕੇ ਹੁਣ ਕੈਨੇਡਾ ਪਹੁੰਚੇ ਹਾਂ ਔਰ ਮੈਂ ਇਹ ਸ- ਸਮਝਦਾ ਕਿ ਅਸੀਂ ਹੋਰ ਵੀ ਸ਼ੋਜ਼ ਦੇਖਣ ਜਾਂਦੇ ਹਾਂ, ਤੀਆਂ ਦੇ ਮੇਲੇ ਵੀ ਹੁੰਦੇ ਆ, ਸਿੰਗਰਸ ਦੇ ਸ਼ੋਜ਼ ਵੀ ਹੁੰਦੇ ਆ। I'm not against anything, ਮਤਲਬ ਜਾਣਾ ਚਾਹੀਦਾ, ਅਸੀਂ ਮਹਿੰਗੀਆਂ ਮਹਿੰਗੀਆਂ ਟਿਕਟਾਂ ਲੈਂਦੇ, ਪਰ ਇਹ ਫਿਲਮ ਤੁਹਾਡੇ ਕੋਲ ਮੈਂ ਖੁਦ ਲੈ ਕੇ ਆ ਰਿਹਾ। ਮਤਲਬ ਜੇ ਤੁਸੀਂ ਚਾਹੁੰਦੇ ਹੋ ਕਿ ਇਹ ਫਿਲਮ ਤੁਹਾਡੇ ਸ਼ਹਿਰ ਦੇ ਵਿੱਚ ਵੀ ਇਹ ਸਕਰੀਨਿੰਗ ਕੀਤੀ ਜਾਵੇ, ਕਾਫੀ ਚੀਜ਼ਾਂ ਲਾਈਨ ਅਪ ਹੋ ਚੁੱਕੀਆਂ ਨੇ ਵੈਸੇ, ਕਨਫਰਮੇਸ਼ਨਸ ਆ ਚੁੱਕੀਆਂ ਨੇ। ਮੈਂ ਆਪਣਾ ਲੋਕਲ ਨੰਬਰ ਦੇ ਦੇਣਾ ਜੀ, six seven two three three nine five two five two, ਛੇ ਸੌ ਬਹੱਤਰ ਤਿੰਨ ਸੌ ਉਨਤਾਲੀ ਬਵੰਜਾ ਬਵੰਜਾ। ਸੋ ਇਸ ਨੰਬਰ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਔਰ ਤਾਂ ਕਿ ਆਪਾਂ ਅ, ਇਸ ਫਿਲਮ ਨੂੰ ਮੈਕਸਿਮਮ ਲੋਕਾਂ ਤੱਕ ਲੈ। ਲਿਮਿਟਿਡ ਟਾਈਮ ਹੈ ਮੇਰੇ ਕੋਲ ਇਸ ਵਾਲੀ ਸਕਰੀਨਿੰਗ ਦਾ ਤੇ ਟੋਰਾਂਟੋ ਵੀ ਮੇਰੀ ਕਾਫੀ ਜਗ੍ਹਾ ਗੱਲ ਹੋ ਚੁੱਕੀ ਹੈ, ਲੰਡਨ ਗੱਲ ਹੋ ਚੁੱਕੀ ਹੈ, then Windsor confirmation ਮੈਨੂੰ ਆ ਚੁੱਕੀ ਹੈ। ਸੋ ਇਹ ਲੋਕੇਸ਼ਨਸ ਮੇਰੀਆਂ ਕਨਫਰਮ ਹੋ ਚੁੱਕੀਆਂ ਨੇ। ਸੋ ਜੇ ਕਿਸੇ ਹੋਰ ਨੇ ਕੁਝ ਐਡ ਔਨ ਕਰਵਾਉਣਾ, ਜੇ ਸਰੀ 'ਚ ਲੋਕਲ ਵੀ ਜੇ ਕਰਨਾ, ਤੇ ਮੈਨੂੰ ਸੰਪਰਕ ਕਰੋ, ਸੇ ਆਪਾਂ ਆਰਗੇਨਾਈਜ਼ ਕਰ ਸਕਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਸਮੁੰਦਰੀ ਸਾਹਿਬ, ਮਿਹਰਬਾਨੀ ਜੀ।
Thank you ਜੀ, thank you.
ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਤੁਸੀਂ ਜਗਮੀਤ ਸਿੰਘ ਸਮੁੰਦਰੀ ਹੁਣਾਂ ਨੂੰ ਕਾਲ ਕਰ ਸਕਦੇ ਹੋ, ਕੋਈ ਵੀ ਇਸ ਫਿਲਮ ਸੰਬੰਧੀ ਜਾਣਕਾਰੀ ਚਾਹੀਦੀ।